ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾਉਣ ਪਹੁੰਚੇ ਆ, ਪਿੰਡ ਮਲੂਕਾ, ਜ਼ਿਲ੍ਹਾ ਪੈਂਦਾ ਬਠਿੰਡਾ ਤੇ ਤਹਿਸੀਲ ਪੈਂਦੀ ਹੈ ਰਾਮਪੁਰਾ ਫੂਲ। ਬਾਈ ਰਾਮ ਕੋਲੇ ਪਹੁੰਚੇ ਆਪਾਂ ਤੇ ਵਪਾਰ ਦਾ ਕੰਮ ਆ ਵੀਰ ਦਾ, ਵਧੀਆ ਸਾਫ ਸੁਥਰਾ ਕੰਮ ਕਰਦਾ ਤੇ ਜਾਇਜ਼ ਰੇਟ ਹੁੰਦੇ ਆ। ਪਹਿਲੀ ਗੱਲ, ਮੇਨ ਗੱਲ ਇਹ ਹੁੰਦੀ ਆ, ਕਿਉਂਕਿ ਹਰੇਕ ਭਰਾ ਦੇ ਪੜਤੇ ਦੇ ਵਿੱਚ ਮੰਨ ਕੇ ਚੱਲੋ ਰੇਟ ਆ ਜਾਂਦੇ ਆ। ਤੇ ਬਹੁਤ ਸੋਹਣੇ ਨਗ ਅੱਜ ਦੀ ਵੀਡੀਓ ਦੇ ਵਿੱਚ ਵੀ ਬਹੁਤ ਕਈ, ਅੱਜ ਮੰਨ ਕੇ ਚੱਲੋ ਵੀ ਘੱਟੋ ਘੱਟ ਵੀ ਪੰਦਰਾਂ ਵੀਡੀਓ ਆਪਾਂ ਇਸ ਘਰੋਂ ਪਾ ਦਿੱਤੀਆਂ, ਅੱਜ ਤੱਕ ਕਿਸੇ ਪ੍ਰਕਾਰ ਦਾ ਕੋਈ ਸ਼ਿਕਾਇਤ ਨਹੀਂ ਆਈ ਵੀਰ ਦੀ। ਤੇ ਵਧੀਆ ਸਾਫ ਸੁਥਰਾ ਕੰਮ ਆ ਤੇ ਸ਼ੌਕੀਨ ਕੱਟੀਆਂ ਹੁੰਦੀਆਂ, ਜਾਇਜ਼ ਮੁੱਲ ਦੀਆਂ ਹੁੰਦੀਆਂ। ਤੇ ਆਪਾਂ ਕਰਾਉਂਦੇ ਹਾਂ ਵੀਰ ਦੇ ਨਾਲ ਗੱਲਬਾਤ, ਤੇ ਵੀਡੀਓ 'ਚ ਆਪਣੇ ਨਾਲ ਐਂਡ ਤੱਕ ਬਣੇ ਰਹੋ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਤੇ ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਤੇ ਸੱਜਣੋ, ਜਿਹੜੀ ਵੀ ਮੰਨ ਕੇ ਚੱਲੋ ਆਪਾਂ ਵੀਡੀਓ ਬਣਾਉਂਦੇ ਆ ਕਿਸੇ ਵੀ ਪਸ਼ੂ ਦੀ, ਤੇ ਜਿਹੜੀ ਪਸ਼ੂ ਦੀ ਜਾਣਕਾਰੀ ਦਿੱਤੀ ਜਾਂਦੀ ਹੈ, ਡਿਟੇਲ ਦਿੱਤੀ ਜਾਂਦੀ ਹੈ, ਉਹ ਮਾਲਕ ਦੁਆਰਾ ਦੱਸੀ ਗਈ ਦਿੱਤੀ ਜਾਂਦੀ ਹੈ। ਤੇ ਕਿਉਂਕਿ ਆਪਾਂ ਵੀ ਉਹੀ ਗੱਲ ਬੋਲਣੀ ਹੈ ਜੋ ਆਪਾਂ ਨੂੰ ਮਾਲਕ ਨੇ ਜਿਹੜਾ ਸੀਮਨ ਦੱਸਿਆ ਜਾਂ ਕੋਈ ਗੱਲਬਾਤ ਵਿੱਚ ਤਾਂ ਹੁਣ ਕੋਈ ਵੜਿਆ ਨਹੀਂ। ਤੇ ਬਾਕੀ ਹੁੰਦੀ ਹੈ ਗੱਲ ਵਿਸ਼ਵਾਸ ਦੀ। ਤੇ ਵਧੀਆ ਸਾਫ ਸੁਥਰਾ ਕੰਮ ਆ ਭਰਾ ਦਾ, ਤੇ ਦਿਖਾਉਂਦੇ ਆਪਾਂ ਵੀਡੀਓ ਦੇ ਵਿੱਚ ਬਹੁਤ ਸੋਹਣੇ ਨਗ ਆ। ਆ ਮਾੜਾ ਕੈਮਰਾ ਨੇੜੇ ਲਿਆਈ ਕਰਾਂ ਦੀ, ਵਿਖਾਈ ਕਰਾਂ ਦੀ, ਕੱਟੀ ਪੂਰੀ ਸ਼ੌਕੀਨ ਆ। ਤੇ ਜੇ ਕਿਸੇ ਭਰਾ ਨੇ ਆਪਣੇ ਤੋਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਤੇ ਪੂਰੀ ਸ਼ੌਕੀਨ ਕੱਟੀ ਆ। ਪਹਿਲਾਂ ਤਾਂ ਆਪਾਂ ਲਵਾਂਗੇ ਇਹਦੇ ਬਾਰੇ ਜਾਣਕਾਰੀ ਬਾਈ ਤੋਂ ਤੇ ਕਰਾਉਂਦੇ ਆ ਗੱਲਬਾਤ, ਲਾਉਂਦੇ ਆ ਵੀਡੀਓ 'ਚ, ਆਪਣੇ ਨਾਲ ਐਂਡ ਤੱਕ ਜੁੜੇ ਰਹੋ। ਬਹੁਤ ਸੋਹਣੇ ਨਗ ਆ। ਆਪਾਂ ਕੇਰਾ ਕੈਮਰਾ ਸਾਰੇ ਪਸ਼ੂਆਂ ਤੇ ਮਾਰ ਦਿੰਦੇ ਆ, ਛੋਟੇ ਬੱਚੇ ਵੀ ਆ ਤੇ ਵੱਡੀਆਂ ਜਾਣੀ ਕਿ ਖੀਰੀਆਂ ਕੱਟੀਆਂ, ਤੇ ਬਹੁਤ ਸੋਹਣੇ ਕੱਦ ਕਾਠ ਆ। ਕਰਾਉਂਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਰਾਮ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੈ ਜੀ?
ਹਾਂਜੀ ਬਾਈ, ਵਧੀਆ ਵਧੀਆ।
ਬਾਈ ਆਪਣਾ ਐਡਰੈਸ ਕਨਫਰਮ ਕਰੀ।
ਬਾਈ ਨਾਮ ਰਾਮ ਸਿੰਘ, ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ।
ਠੀਕ ਹੈ ਜੀ, ਤੇ ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਪੱਚੀ ਬਾਈ ਇਕੱਤੀ ਅੱਠ ਸਤਾਨਵੇਂ।
ਬਾਈ ਆਪਾਂ ਪਰਸੋਂ ਹੀ ਤੇਰੀ ਵੀਡੀਓ ਪਾਈ ਸੀ, ਕੱਲ ਦਾ ਦਿਨ ਹੀ ਗਿਆ ਤੇ ਮਾਲ ਹੋ ਗਿਆ ਪਿਛਲੀ ਵੀਡੀਓ ਵਾਲਾ ਸਾਰਾ ਸੇਲ, ਤੇ ਕੋਈ ਕੱਟੀ ਨਹੀਂ ਸੱਜਣੋਂ ਨਜ਼ਰ ਆਉਂਦੀ।
ਹਾਂਜੀ ਹਾਂ ਬਾਈ, ਹਾਂ ਹਾਂ ਬਾਈ, ਹਾਂ ਬਾਈ ਹੋ ਗਿਆ, ਹੋ ਹੋ ਗਿਆ ਬਾਈ।
ਦੇਖ ਲਓ ਪਿਛਲੀ ਜਿਹੜੀ ਵੀਡੀਓ ਦੇ ਵਿੱਚ ਕੱਟੀਆਂ ਸੀਗੀਆਂ, ਬਿਲਕੁਲ ਨਵਾਂ ਮਾਲ ਆਇਆ ਬਾਈ ਕੋਲੇ ਤੇ ਪੂਰੀਆਂ ਸ਼ੌਕੀਨ ਕੱਟੀਆਂ, ਚੰਗੀ ਗਰੋਥ ਆ, ਚੰਗੀ ਸਿਹਤ ਦੀਂਦੀ ਇਹਨਾਂ ਦੀ। ਬਾਈ ਜਿਹੜੀ ਆ ਪਹਿਲੇ ਨੰਬਰ ਤੇ ਕੱਟੀ ਖੜੀ ਆ, ਇਹਦੀ ਕੀ ਡਿਟੇਲ ਆ ਰਾਮ?
ਹਾਂਜੀ ਬਾਈ। ਬਾਈ ਇਹ ਪੌਣੇ ਦੋ ਸਾਲ ਦੀ ਉਮਰ ਆ ਬਾਈ ਇਹਦੀ।
ਕਿੰਨੀ ਉਮਰ ਆ? ਪੌਣੇ ਦੋ ਸਾਲ ਦੀ ਉਮਰ ਆ, ਦੰਦੋਂ ਖੀਰੀ ਆ।
ਹਾਂ, ਦੰਦੋਂ ਖੀਰੀ ਹੈ ਬਾਈ, ਪੂਰੇ ਬਾਈ ਚੰਗੇ ਘਰੋਂ ਆਈ ਹੈ, ਜਾਣੀ ਚੰਗੀਆਂ ਮੱਝਾਂ ਸੀ ਉਹਦਾ ਤੇ।
ਠੀਕ ਹੈ, ਠੀਕ। ਕੋਈ ਮਦਰ ਰਿਕਾਰਡ ਆ ਇਹਦਾ ਪਤਾ ਤੈਨੂੰ?
ਹਾਂ ਬਾਈ, ਚੌਦਾਂ ਪੰਦਰਾਂ ਲੀਟਰ ਦੱਸਿਆ ਬਾਈ ਇਹਦਾ।
ਪਤਾ ਇਹ ਵੀ? ਠੀਕ ਹੈ, ਚੌਦਾਂ ਲੀਟਰ ਲਿਆ ਕਰਾਂ ਦੀ, ਬਾਹਰ ਕੱਢ ਲਿਆ।
ਹਾਂ ਹਾਂ
ਤੇ ਲਓ ਵੀ ਸੱਜਣੋ, ਪਹਿਲੇ ਨੰਬਰ ਤੇ ਤੇ ਪੂਰੀ ਪਹਿਲਾ ਨੰਬਰ ਹੀ ਆ ਕੱਟੀ ਦਾ ਵੀ, ਫਿਰ ਸਾਰੀਆਂ ਚੋਂ ਪੂਰੀ ਸ਼ੌਕੀਨ ਆ ਤੇ ਚੱਕਵੇਂ ਪਿੱਠ ਪੁੜੇ ਦੀ ਆ। ਰੋਕ ਲਈ ਕਰਾਂ ਦੀ ਮਾੜੇ ਜਿਹਾ।
ਥਣ ਝੋਲੀ ਵੀ ਆਪਾਂ ਕਰਾ ਲਈਏ ਚੈੱਕ।
ਪੂਰੀ ਸਮੀ ਪਲੀ ਕੱਟੀ ਹੈ ਬਾਈ ਯਾਰ, ਐ ਨਹੀਂ ਕੋਈ।
ਤੇ ਚਾਰ ਹੀ ਥਣ ਆ ਸੱਜਣੋ, ਪੂਰੇ ਮੋਟੇ ਮੋਟੇ, ਜਿਵੇਂ ਗੱਭਣ ਹੁੰਦੀ ਹੈ ਨਾ ਵੱਛੀਆਂ ਵਾਂਗੂ।
ਲੈ ਪੂਰੀਆਂ ਠੰਡੀ ਸੀਲ, ਠੰਡੀ ਸੀਲ ਆ ਬਾਕੀ। ਲੈ ਕੋਈ ਬਾਤ
ਹਾਂ, ਸੀਲ ਸਲੱਗ ਪੂਰੀ ਆ, ਖੜੀ ਹੈ ਆਰਾਮ ਦੇ ਨਾਲ।
ਲੈ
ਤੇ ਸਿੰਗਾਂ ਸੁੰਗਾਂ ਦੀ ਬਣਤਰ ਆ, ਬਹੁਤ ਸੋਹਣਾ ਸਿੰਗ ਆ ਰੋਕੀ।
ਲੈ ਲੈ ਬਾਈ,
ਲਓ ਜੀ, ਬਿਲਕੁਲ ਨੇੜਿਓਂ ਮੁੜਿਆ ਵਾ ਤੇ ਪਤਲਾ ਸਿੰਗ ਆ, ਰਿੰਗ ਸਿੰਗ।
ਬਾਕੀ ਪੂਰੇ ਵਜਨ ਦੀ ਹੈ ਬਾਈ, ਕੋਈ ਉਹ ਨਾ ਸਮਝੇ ਲੱਸੀ ਲੁੱਸੀ ਜੀ।
ਹਾਂ, ਚੰਗਾ ਚੰਗੀ ਗਰੋਥ ਆ ਬਾਈ। ਤੇ ਆਪਾਂ ਵੀਡੀਓ ਦੇ ਵਿੱਚ ਪਹਿਲਾਂ ਹੀ ਦੱਸਤਾ ਵੀ ਕੋਈ ਵੀ ਹੰਭਿਆ ਜਾਂ ਮਰਿਆ ਜਾਂ ਪਸ਼ੂ ਨਹੀਂ।
ਹਾਂ,
ਤੇ ਬਹੁਤ ਸੋਹਣੇ ਨਗ ਆ, ਚੰਗੀ ਸਿਹਤ ਆ ਕੱਟੀ ਦੀ। ਤੇ ਪੌਣੇ ਦੋ ਸਾਲ ਬਾਈ ਨੇ ਉਮਰ ਦੱਸੀ ਆ। ਤੇ ਦੰਦੋ ਇਹ ਖੀਰੀ ਆ ਸੱਜਣੋ, ਤੇ ਬਹੁਤ ਸੋਹਣੀ ਆ, ਚੰਗੀ ਆ ਕੱਟੀ, ਵਧੀਆ ਚੰਗੀ ਝੋਟੀ ਤਿਆਰ ਹੋਊਗੀ। ਬਾਕੀ ਗੱਲ ਹੁੰਦੀ ਆਪਾਂ ਹਰੇਕ ਵੀਡੀਓ ਦੇ ਵਿੱਚ ਕਹਿੰਦੇ ਆ ਵੀ ਗੱਲ ਆਉਂਦੀ ਆ ਮਿਹਨਤ ਦੀ, ਕੇਅਰ ਦੀ। ਜੇ ਆਪਾਂ ਪਸ਼ੂ ਦੀ ਕਹਾਂ, ਜੇ ਇਸੇ ਕੱਟੀ ਦੀ ਕੇਅਰ ਹੋ ਗਈ, ਦੋ ਗੱਟੇ ਦੇ ਅੰਦਰ ਫੀਡ ਦੇ ਗਏ, ਮੰਨ ਮੇਰੇ ਹਿਸਾਬ ਨਾਲ ਇਹ ਤਿੰਨਾਂ ਕੁ ਮਹੀਨੇ ਤੱਕ, ਚਾਰਾਂ ਤੱਕ ਸੀਮਨ ਲੈ ਲੂਗੀ।
ਮੱਝਾਂ ਉਹਨਾਂ ਕੋਲ ਬਾਈ ਸਾਰੀਆਂ ਹੀ ਚੰਗੀਆਂ ਸੀ ਬੰਦਿਆਂ ਕੋਲੇ। ਹੂੰ, ਸਾਰੀਆਂ ਉਹਨਾਂ ਕੋਲੇ ਚੌਦਾਂ ਪੰਦਰਾਂ ਪੰਦਰਾਂ ਲੀਟਰ ਵਾਲੀਆਂ ਸੀ। ਹਾਂ, ਤਿੰਨ ਚਾਰ ਮਹੀਨੇ ਚੰਗਾ। ਹਾਂ ਬਾਈ, ਹਾਂ
ਹਾਂ, ਸੀਮਨ ਲੈਣ ਦੇ ਬਿਲਕੁਲ ਕਾਬਲ ਆ। ਤੇ ਆਏ ਆ ਵੀ ਹੁਣ ਸੰਭੀ ਸੰਭਾਈ ਆ, ਜਿਹੜੇ ਵੀ ਭਰਾ ਨੇ ਲੈਣੀ ਆ, ਤੇ ਦੋ ਤਿੰਨਾਂ ਤਿੰਨਾਂ ਮਹੀਨਿਆਂ ਤੱਕ ਕੱਟੀ ਨੇ ਝੋਟੀਆਂ ਬਣ ਜਾਣਾ।
ਹਾਂਜੀ, ਇੱਕ ਅੱਧਾ ਕੱਟਾ ਫੀਡ ਦਾ ਪਾਲਾ ਬਾਈ, ਪੂਰੀ ਤਿਆਰ ਹੋ ਜੂ।
ਸਹੀ ਗੱਲ ਆ।
ਹੂੰ
ਤੇ ਡਿਮਾਂਡ, ਇਹਦੀ ਡਿਮਾਂਡ ਫਿਰ ਦੱਸ ਰਾਂ ਬਈ।
ਬਈ, ਡਿਮਾਂਡ ਇਹਦੀ ਬਸ ਉਨੱਤੀ ਹਜ਼ਾਰ ਚੋਂ ਮਾਨਤਾਨ ਕਰਦੇ ਆ।
ਉਨੱਤੀ ਹਜ਼ਾਰ ਚੋਂ ਮਾਨਤਾਨ ਹੋ ਜੂ।
ਹਾਂਜੀ ਹਾਂਜੀ ਬਾਈ।
ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਉਨੱਤੀ ਹਜ਼ਾਰ ਰੁਪਏ ਦੇ ਵਿੱਚ ਮਾਨਤਾਨ ਕਰ ਦਾਂਗੇ। ਦੰਦੋ ਆ ਗਈ ਖੀਰੀ, ਥਣ ਚਾਰ ਹੀ ਆ, ਸੋਹਣਾ ਕੱਦ ਕਾਠ ਆ। ਤੇ ਦੋ ਨੰਬਰ ਤੇ ਆ ਗਈ ਕੱਟੀ ਬਈ, ਇਹਦੀ ਦੱਸ ਕਿੰਨੀ ਉਮਰ ਆ?
ਬਈ ਇਹਦੀ ਵੀ ਉਮਰ ਬਸ ਇਹੀ ਹੈ, ਦੂਜਾ ਪੌਣੇ ਕੁ ਦੋ ਸਾਲ ਤੋਂ ਕੋਈ ਇਹਦੀ ਉਮਰ।
ਠੀਕ ਹੈ, ਪੌਣੇ ਕੁ ਦੋ ਸਾਲ ਦੀ।
ਹਾਂ, ਕੋਈ ਮਹੀਨਾ ਵੀਹ ਦਿਨ ਉਧਰ ਉਧਰ ਹੀ ਹੋ ਸਕਦਾ।
ਹਾਂ, ਉਹਦੇ ਨਾਲੋਂ ਪਰ ਵੈਸੇ ਇਹ ਕਿਉਂ ਪਸ਼ੂ ਦੀ ਚਮੜੀ, ਪਸ਼ੂ ਦਾ ਰੰਗ ਬਾਨੀ ਦੱਸ ਦਿੰਦਾ ਵੀ ਛੋਟੀ ਉਮਰ ਦਾ ਹਾਂ ਬੱਚਾ ਇਹ।
ਹਾਂ, ਬੇਲ ਇਹਦੀ ਉਦੋਂ ਵੀ ਲੰਮੀ ਹੈ। ਹਾਂ, ਬੇਲ ਉਦੋਂ ਵੀ ਵੱਧ ਆ ਬਾਈ ਇਹਦੀ। ਹਾਂ, ਬੇਲ ਉਹਦੇ ਨਾਲ
ਤੇ ਲੈ ਖੋਲ ਲਿਆ ਕਰਾਂ ਦੀ, ਸਿੰਘ ਇਹ ਵੀ ਨਾਲ ਹੀ ਮੋੜੀ ਜਾਂਦੀ। ਤੇ ਵੇਲ ਕਰੋ ਚੈੱਕ ਕੱਟੀ ਦੀ ਖੜੀ ਦੀ, ਐ ਲੰਮੀ ਲੰਮੀ ਧੌਣਾ ਪੂਰੀ ਤੇ ਸੋਹਣਾ ਸਿਰ ਸੁਰਿਆ ਦੇਖੋ, ਬਿਲਕੁਲ ਨਾਲ ਹੀ ਮੋੜੀ ਜਾਂਦੀ ਹੈ ਸਿੰਘ ਇਹ ਵੀ।
ਖੀਰੀ ਕੱਟੀ ਹੈ ਬਾਈ ਇਹ ਵੀ। ਹਾਂ, ਵਿਖਾ ਦੇ ਬਾਈ,
ਚੰਗਾ ਵਜਨ ਵਜੂਦ ਆ ਕੱਟੀ ਦਾ ਸੱਜਣੋ। ਤੇ ਰੋਕੀ ਮਾੜੇ ਜਿਹਾ ਬਾਈ, ਥਣ ਦਿਖਾ ਦਈਏ ਆਪਾਂ, ਚਾਰ ਹੀ ਥਣ ਹੈ।
ਲੈ ਲੈ ਬਾਈ, ਵਿਖਾ ਦੇ ਵਿਖਾ ਦੇ।
ਦੇਖੋ ਜੀ, ਪੂਰੇ ਮੋਟੇ ਮੋਟੇ ਥਣ ਹੈ। ਤੇ ਇੱਕ ਨਾ ਛੋਟੀ ਜਿਹੀ ਰੋਕ ਲਈ ਕਰਾਂ ਦੀ ਆਪਾਂ ਸੱਜਣਾ ਭਰਾਵਾਂ ਦੀ ਨਾ, ਕਈ ਵਾਰੀ ਕੈਮਰੇ ਦੇ ਵਿੱਚ ਜਿਹੜੀ ਚੀਜ਼ ਆਪਾਂ ਨੂੰ ਨਜ਼ਰ ਆਉਂਦੀ ਹੈ ਦੱਸ ਦੇਣੀ ਆ।
ਹਾਂਜੀ ਹਾਂ ਹਾਂਜੀ ਹਾਂ
ਬਈ ਉਹ ਮਾਸ ਜਿਹਾ ਵਧਿਆ ਵਾ ਤੇ ਕੋਈ ਇਹਦਾ ਕੋਈ ਤਕਲੀਫ ਨਹੀਂ, ਕੋਈ ਕੁਛ ਨਹੀਂ।
ਹਾਂ ਹਾਂ ਬਾਈ, ਇਹਦਾ ਕੁਛ ਨਹੀਂ ਨਾ ਵਧਿਆ ਬੁਧਿਆ ਨਹੀਂ, ਕੋਈ ਮਾੜਾ ਮੋਟਾ ਕੋਈ ਨਾ ਨਹੁੰ ਨੂੰ ਵੱਜਿਆ ਵਾ ਬਾਈ, ਤੇ ਜਮਾ ਸਹੀ ਆ।
ਹਾਂ ਹਾਂ, ਤੇ ਵੈਸੇ ਕੋਈ ਚੱਕਰ ਨਹੀਂ, ਹਾਂ ਸਹੀ ਆ, ਕੋਈ ਜਾ ਹੋ ਨਹੀਂਗਾ, ਵੈਸੇ ਆਪਾਂ ਆਪਣਾ ਦੱਸਣ ਦਾ ਫਰਜ਼ ਆ।
ਲੈ ਕੋਈ ਪੀੜ ਨਹੀਂ ਪੱਪਾ ਨਹੀਂ, ਕੋਈ ਲੈ ਕੋਈ ਪੀੜ ਨਹੀਂ ਇਹਦੀ, ਕੁਛ ਨਹੀਂ। ਹਾਂ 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 ਬਾਈ, ਇਹ ਲਾਜ਼ਮੀ, ਇਹ ਤਾਂ ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਬਾਈ।
ਤੇ ਲਓ ਵੀ ਸੱਜਣੋ, ਸਾਂ ਖੀਰੀ ਕੱਟੀ ਆ ਗਈ ਤੇ ਸਿੰਘ ਸੁੰਗ ਨਾਲ ਹੀ ਮੋੜੀ ਜਾਂਦੀ ਆ, ਵਜਨ ਵਜਨ ਪੂਰਾ ਚੰਗਾ ਵਜਨ ਹੈ ਤੇ ਵਧੀਆ ਨਿੱਘ ਨਰੋਈ ਆ, ਕੋਈ ਐ ਨਹੀਂ ਕੋਈ ਲਿੱਸੀ ਲਾਵੀਂ ਆ।
ਵਜਨ ਵਜਨ ਪੂਰਾ ਬਾਈ ਉਹਦੇ ਨਾਲੋਂ ਵੀ। ਹਾਂ, ਹੂੰ,
ਤੇ ਸੋਹਣੀ ਪਿੱਠ ਪੁੜੇ ਦੀ ਬਣਾਵਟ ਆ, ਖੁੱਲੇ ਹੱਡ ਪੈਰਾਂ ਦੀ ਝੋਟੀ ਤਿਆਰ ਹੋ ਜਾਣਾ ਇਹਨੇ।
ਬੇਲ ਤਾਂ ਇਹਦੇ ਤੋਂ ਵੀ ਵੱਧ ਹੀ ਹੈ ਬਾਈ ਪੂਰਾ।
ਹਾਂ, ਵੇਲੇ ਦੇ ਤੋਂ ਵੀ ਵੱਧ ਆ, ਸਹੀ ਗੱਲ ਆ।
ਹੂੰ,
ਪਹਿਲੇ ਨੰਬਰ ਤੇ ਕੱਟੀ ਦਿਖਾਈ ਹੈ ਵੀ ਪੂਰੀ ਸ਼ਕੀਨ ਹੈ, ਉਨੱਤੀ ਹਜ਼ਾਰ ਚੋਂ ਸੱਜਣੋਂ ਮਾਨਤਾਨ ਹੋ ਜਾਊਗਾ। ਤੇ ਹੁਣ ਜਿਹੜੀ ਦੋ ਨੰਬਰ ਤੇ ਇਹਦੀ ਡਿਮਾਂਡ ਪੁੱਛਦੇ ਆ, ਸੋਹਣਾ ਕੱਦ ਕਾਠ ਇਹਦਾ ਵੀ ਵਧੀਆ ਵੇਲ ਬੂਲ ਆ। ਤੇ ਰਾਮ ਫਿਰ ਇਹਦੀ ਡਿਮਾਂਡ ਵੀਰੇ?
ਸਿੰਗੀ ਸੁੰਗੀ ਦਿਖਾ ਬਾਈ।
ਦੋ ਦੋ ਨੰਬਰ ਦਾ ਅਠਾਈ ਚੋਂ ਮਾਨਤਾਨ ਹੋ ਜਾਊਗਾ।
ਬਾਈ, ਇਹਦੀ ਅਠਾਈ ਚੋਂ ਕਰ ਦਿਆਂਗੇ ਬਸ। ਹਾਂ, ਇਹਦਾ ਅਠਾਈ ਚੋਂ ਕਰ ਦਿਆਂਗੇ
ਤੇ ਹੁਣ ਆ ਗਈ ਤਿੰਨ ਨੰਬਰ ਤੇ ਕੱਟੀ, ਇਹਦੀ ਦੱਸ ਕਿੰਨੀ ਉਮਰ ਆ ਬਾਈ?
ਬਾਈ। ਇਹਦੀ ਬਸ ਦੇ ਇਹਦੀ ਦੋ ਸਾਲ ਕੁ ਦੀ ਹੈ।
ਦੋ ਕੁ ਸਾਲ ਦੀ ਆ।
ਹਾਂ,
ਤੇ ਥਣ ਆਪਾਂ ਕਰਾ ਦਈਏ ਚੈੱਕ, ਤੇ ਖੜੀ ਕੋਈ ਐ ਪੂਰੇ ਬਿੱਥੀ ਤੇ ਥਾਣਾ ਤੇ ਚਾਰ ਥਾਣਾ ਪੂਰੇ ਮੋਟੇ ਮੋਟੇ।
ਬਾਕੀ ਇਹਦੀ ਆਹ ਵੇਖ ਲੈ ਬਾਈ, ਪੂਛ ਦੀ ਵੀ ਜਮਾ ਊਂ ਕਾਲੀ ਹੈ ਲੈ, ਕੋਈ ਵਾਲ ਹੀ ਨਹੀਂ ਇਹਦੇ ਚੱਕ ਵੀ ਚਿੱਟਾ ਲੈ, ਜਮਾ ਜੈਡ ਬਲੈਕ ਆ ਬਾਈ ਲੈ, ਕੋਈ ਨਹੀਂ।
ਹਾਂ ਸਹੀ ਗੱਲ ਆ, ਬਿਲਕੁਲ। ਹਾਂ ਬਿਲਕੁਲ ਜੈਡ ਬਲੈਕ ਹੀ ਆ। ਤੇ ਲਓ ਵੀ ਸੱਜਣੋ, ਸਿੰਗਾ ਸੁੰਗਾ ਦੀ ਇਹ ਵੀ ਪੂਰੀ ਸ਼ਕੀਨ ਆ, ਚੰਗੀ ਝੋਟੀ ਵਧੀਆ ਬਣ ਜਾਣਾ। ਗੱਲ ਕੇਅਰ ਦੀ ਆਉਂਦੀ ਆ ਵੀ ਜੇ ਹੁਣ ਆਪਾਂ ਇਹਨਾਂ ਨੂੰ ਲੈ ਲੈ ਬੰਨੀ ਗਏ ਭਰਾਵੋ, ਫੇਰ ਤਾਂ ਇਹਨਾਂ ਨੇ ਕਿੱਥੋਂ ਝੋਟੀਆਂ ਬਣ ਜਾਣਾ। ਇਹ ਜੇ ਆਪਾਂ ਗੱਲ ਕੇਅਰ ਦੀ ਆ, ਵੱਛੀ ਆ ਚਾਹੇ ਗਾਂ ਗੀ, ਹਾਂ ਚੰਗੀ ਕੇਅਰ ਹੋ ਗਈ, ਸੋਹਣੀਆਂ ਝੋਟੀਆਂ ਤਿਆਰ ਹੋ ਜਾਣਗੀਆਂ।
ਹਾਂ, ਬਾਕੀ ਤੋਰੇ ਤੋਰੇ ਦੀ ਬਾਈ ਪੂਰੀ ਵਧੀਆ,
ਸਾਰੇ ਪਸ਼ੂ ਨਾ ਬਾਈ ਕੋਲੇ ਇੱਕ ਤੋਂ ਇੱਕ ਵਧੀਆ, ਕਿਉਂਕਿ ਮੇਨ ਗੱਲ ਹੁੰਦੀ ਹੈ ਜਦੋਂ ਆਪਾਂ ਮੱਝ ਦੀ ਵਿਕਰੀ ਕਰਨੀ ਹੈ, ਕੋਈ ਚੀਜ਼ ਪਾਲ ਕੇ ਵੇਚਣੀ ਆ ਬਾਈ ਮੈਂਹ ਦੀ, ਮੇਨ ਗੱਲ ਹੁੰਦੀ ਹੈ ਸਿੰਗ ਦੀ, ਤੇ ਸਿੰਗ ਵੀ ਇਹਦਾ ਪੂਰਾ ਸ਼ੌਕੀਨ ਹੈ, ਹੈਨਾ।
ਵਜਨ ਵਜਨ ਇਹਦਾ ਹੀ ਪੂਰਾ ਬਾਈ। ਹੂੰ ਲੈ ਵੇਟ ਬੂਟ।
ਜਿਹੜੀ ਚੀਜ਼ ਹੁੰਦੀ ਹੈ ਦੇਖਣ ਵਾਲੀ ਆਪਾਂ, ਹਾਂ ਜਿਹੜੇ ਨਵੇਂ ਭਰਾ, ਕਈ ਵਾਰੀ ਬੰਦਾ ਪਸ਼ੂ ਕਿਸੇ ਵੀ ਗੱਲ ਦਾ ਆਪਾਂ ਨੂੰ ਦੱਸਣ ਦਾ ਫਰਜ਼ ਬਣਦਾ।
ਹਾਂ ਹਾਂ ਬਾਈ, ਬਾਕੀ ਵਜਨ ਵੁਜਨ ਪੂਰਾ ਬਾਈ ਇਹਦਾ।
ਵੈਸੇ ਆਪਾਂ ਬੜੇ ਵੱਡੇ ਡਾਕਟਰ ਤਾਂ ਨਹੀਂ, ਪਰ ਜਿਹੜੀ ਚੀਜ਼ ਦਿਸ ਰਹੀ ਹੈ ਸਾਹਮਣੇ, ਪੂਰੇ ਮੋਟੇ ਮੋਟੇ ਥਾਣਾ ਪੂਰੇ, ਆਪਾਂ ਦੋ ਤਿੰਨ ਵਾਰੀ ਚੈੱਕ ਕਰਾ ਦੇ ਤੁਹਾਨੂੰ ਵੇਖ।
ਥਣ ਤੁਹਾਨੂੰ ਦਿਖਾ ਦੇ ਬਾਈ, ਲੈ ਥਣ ਦਿਖਾ ਬਾਈ ਇਹਦੇ, ਥਣ ਵਾਲੇ ਵਧੀਆ ਹੁਣ ਦਿਖਾਈ ਬਾਈ, ਪੂਰੀ ਬਿੱਥੀ ਤੇ ਹੈ ਬਾਈ।
ਹਾਂ ਪੂਰੇ ਬਿੱਥੀ ਤੇ ਆ, ਐਂ ਆ ਜਿਵੇਂ ਗੱਭਣ ਹੁੰਦੀ ਝੋਟੀ।
ਹਾਂ,
ਤੇ ਬਹੁਤ ਸੋਹਣਾ ਕੱਦ ਕਾਠ ਆ, ਵਧੀਆ, ਤੇ ਵੇਲ ਬੂਲ ਪੂਰੀ ਆ, ਵਧੀਆ ਵਜਨ ਆ। ਤੈਨੂੰ ਸਾਰੇ ਜਿੰਨੇ ਮੰਨ ਕੇ ਚੱਲੋ ਆਪਾਂ ਪਹਿਲੇ ਚਾਰ ਵਾਰ ਦਿਖਾਉਣੇ ਜਾਨਵਰ ਪੰਜ, ਇਹ ਨਾ ਸੱਜਣੋ ਪੰਜੇ ਜਾਨਵਰ ਇਹ ਮੰਨ ਕੇ ਚੱਲੋ ਸੰਭੇ ਸੰਭਾਏ ਆ, ਦੋ ਦੋ ਤਿੰਨਾਂ ਤਿੰਨਾਂ ਮਹੀਨਿਆਂ ਨੂੰ ਕੱਟੀਆਂ ਨੇ ਇਹਨਾਂ ਨੇ, ਸਾਰੀਆਂ ਪੰਜਾਂ ਨੇ ਸੀਮਨ ਲੈ ਲੈਣੇ। ਪਹਿਲੇ ਨੰਬਰ ਤੇ ਕੱਟੀ ਦਿਖਾਈਏ, ਉਨੱਤੀ ਚੋਂ ਮਾਨਤਾਨ ਹੋ ਜੂ। ਦੋ ਵਾਲੀ ਦਾ ਬਾਈ ਕਹਿੰਦਾ ਆਪਾਂ ਅਠਾਈ ਚੋਂ ਮਾਨਤਾਨ ਕਰ ਦਾਂਗੇ, ਤੇ ਅਠਾਈ ਚੋਂ ਇਹਦਾ ਕਰ ਦਾਂਗੇ।
ਬਸ ਅਠਾਈ ਚ ਇਹਦਾ ਕਰ ਦਾਂਗੇ ਬਾਈ। ਹਾਂ, ਕੱਟੀ ਉਦੋਂ ਵੱਧ ਆ, ਵਜਨ ਚ ਵੱਧ ਆ ਉਦੋਂ।
ਲਓ ਵੀ ਬਾਈ ਕਹਿੰਦਾ ਵੀ ਰੇਟ ਮੁੱਲ ਇੱਕ ਹੀ ਰੱਖਣੇ ਆਪਾਂ ਜਾਇਜ਼, ਤੇ ਸਿੰਗਾ ਸੁੰਗਾ ਦੀ ਸੋਹਣੀ ਬਣਤਰ ਆ, ਵਧੀਆ ਵੇਲ ਆ, ਅਠਾਈ ਚੋਂ ਮਾਨਤਾਨ ਹੋ ਜੂਗਾ ਬਾਈ ਕਹਿੰਦਾ।
ਹਾਂ ਹਾਂ, ਵਜਨ ਉਹਨਾਂ ਨਾਲੋਂ ਵੱਧ ਆ ਇਹਦਾ। ਹਾਂ,
ਇਦੋਂ ਅੱਗੇ ਆ ਗਿਆ ਬੱਚਾ ਛੋਟੀ ਉਮਰ ਦਾ, ਇਹਦੀ ਦੱਸ ਬਾਈ ਕਿੰਨੀ ਉਮਰ ਆ ਤੇ ਚੰਗੀ ਬਾਈ?
ਇਹ ਬਾਈ ਬਸ ਇਹ ਆ ਗਈ ਬਾਈ ਸਤਾਰਾਂ ਅਠਾਰਾਂ ਮਹੀਨੇ ਦੀ ਕੱਟੀ।
ਸਤਾਰਾਂ ਅਠਾਰਾਂ ਮਹੀਨਿਆਂ ਦੀ। ਇਹਦਾ ਪਤਾ ਉਹ ਵੈਸੇ ਕਿਹੜੇ ਸੀਮਨ ਦੀ ਆ, ਮਦਰ ਕਾਰਡ ਕੋਈ?
ਹਾਂ ਜੀ, ਨਹੀਂ ਸੀਮਨ ਸੂਮਨ ਇਹਦੇ ਬਾਰੇ ਕੋਈ ਪਤਾ ਨਹੀਂ ਬਈ ਯਾਰ, ਮਦਰ ਕੱਟ ਨਹੀਂ ਐਵੇਂ ਕਹਿੰਦਾ ਉਹ ਕੱਟੀ ਚੰਗੀ ਆ ਬਈ ਯਾਰ,
ਕਿਉਂਕਿ ਕੱਟੀ ਕੱਟੀ ਨਾ, ਹਾਂ ਕੱਟੀ ਦੀ ਖੜਨੀ ਖੁੜਨੀ ਦੇਖੋ ਕਰਾਂ ਦੀ, ਵੇਲ ਬੂਲ ਬਹੁਤ ਸੋਹਣੀ ਆ, ਤੇ ਆਡੀ ਫਰਕ ਹੁੰਦਾ ਮੰਨ ਕੇ ਦੁੱਧ ਵਾਲੀ ਨਾੜ ਦੇਖੋ ਕੱਟੀ ਤੇ ਜਾਂਦੀ ਐ ਜਿਵੇਂ ਬੱਚੀਆਂ ਵਾਲਾ ਬੱਚੀਆਂ ਵਾਲਾ ਹਿਸਾਬ ਕਿਤਾਬ ਜਾ, ਤੇ ਚੰਗੀ ਸੰਭੀ ਵੀ ਆ ਜਿਹੜੇ ਵੀ ਭਰਾ ਤੋਂ ਆਈ ਆ, ਐ ਪੂਰੇ ਚੰਗੀ ਨਿੱਗਰ ਨਰੋਈ, ਤੇ ਜਿਹੜਾ ਥਣਾਂ ਦਾ ਗੈਪ ਆ ਪੂਰਾ ਸੋਹਣਾ।
ਜਿਹੜੀ ਤਾਂ ਆਪਾਂ ਨੂੰ ਪਤਾ ਸੀ ਉਹ ਆਪਾਂ ਦੱਸਤਾ ਬਾਈ। ਹਾਂ ਹੂੰ ਉਹ ਚੰਗੇ ਸੀਮਨ ਦੀ ਦੱਸਦੇ ਸੀ ਯਾਰ। ਹੂੰ ਹੂੰ ਉਹ ਸੀਮਨ ਬਾਈ ਦੱਸਦੇ ਸੀ ਨਾ ਚੰਗੇ ਦੀ, ਆਪਾਂ ਬਾਹਲਾ ਪੁੱਛਿਆ ਨਹੀਂ।
ਅੱਛਾ ਤੇ ਚੱਕਵੇਂ ਪਿੱਠ ਪੁੜਿਆਂ ਦੀ ਆ ਬਾਈ ਕਹਿੰਦਾ, ਵੈਸੇ ਉਹ ਚੰਗੇ ਸੀਮਨ ਦੀ ਦੱਸਦੇ ਸੀ, ਇਹ ਚ ਬੇਸ਼ੱਕ ਇਹ ਤਾਂ ਕੋਈ ਸ਼ੱਕ ਹੀ ਨਹੀਂ ਗੀ ਵੀ ਜਿਹੜੀ ਚੰਗੀ ਚੀਜ਼ ਆ ਉਹ ਤਾਂ ਫਿਰ ਆਟੋਮੈਟਿਕ ਹੀ ਦੀਂਦੀ ਆ।
ਹਾਂ ਹੂੰ ਥਾਂ ਥੂਣ ਦਿਖਾ ਦੇ ਬਾਈ ਇਹਦੇ ਵਿਚਾਰੇ ਪੂਰੇ, ਬਾਕੀ ਮੂੰਹ ਮੁੱਥੇ ਵੇਖ ਬਾਈ ਯਾਰ।
ਚੰਗੇ ਸੀਮਨ ਦੀ ਤਾਂ ਹੈਗੀ ਹੈਗੀ ਆ, ਕਿਉਂਕਿ ਸਿਰ ਸੁਰ ਹਾਂ ਫੇਸ ਕੁਆਲਿਟੀ ਦੇਖੋ, ਭਾਰਾ ਸਿਰ ਆ ਤੇ ਬਿਲਕੁਲ ਨਾ ਸਿੰਗ ਨਾਲੋਂ ਹੀ ਮੋੜੀ ਜਾਂਦੀ ਹੈ ਕੱਟੀ ਕੱਟੀ ਦੀ ਦੇਖ।
ਹੂੰ ਕੁਆਲਿਟੀ ਵਾਲੀ ਹੈ ਬਾਈ ਕੱਟੀ ਦੀ, ਵਾਲੀ ਕੁਆਲਿਟੀ ਹੈ
ਹਾਂ ਦੇਖੋ ਜੀ, ਐ ਕਾਲੀ ਸ਼ਾਹ ਜਾਮਣ ਵਰਗੀ ਪਈ ਆ, ਤੇ ਪੂਰਾ ਟੌਪ ਦਾ ਬੱਚਾ ਇਹ।
ਲੈ।
ਖੜ ਜਾ ਖੜ ਜਾ ਖੜ ਜਾ, ਆ ਜਾ
ਹਾਂ, ਦੜੰਗੇ ਲਾਉਂਦੀ ਆ। ਤੇ ਜਿਹੜਾ ਥਣਾ ਦਾ ਗੈਪ ਆ, ਥੱਲੇ ਪਤਲਾ ਮਾਸ ਆ ਤੇ ਬਹੁਤ ਸੋਹਣਾ ਗੈਪ ਗੂਪ ਪੂਰਾ ਗਾ।
ਆ ਜਾ ਆ ਜਾ ਆ ਜਾ ਆ ਜਾ।
ਲੈ ਚੱਲ ਬਾਈ, ਐ ਪੂਰੀ ਖੇਡੀਆਂ ਕਰਦੀ ਆ, ਹੱਸੀਆਂ ਖੇਡੀਆਂ ਉਹ ਕਰਨੀਆਂ, ਕਿਉਂਕਿ ਵਜਨ ਵੁਜਨ ਵੀ ਚੰਗਾ, ਸੋਹਣੀ ਨਿੱਗਰ ਨਰੋਈ ਆ।
ਹਾਂਜੀ ਹਾਂ ਬਾਈ, ਕੋਈ ਸਿੱਕੀ
ਇਹਨੇ ਵੀ ਮੰਨ ਕੇ ਚੱਲੋ ਵੀ ਜਿਹੜੀ ਦੋ ਸਾਲ ਦੀ ਕੱਟੀ ਆ ਉਹਦੇ ਬਰੋਬਰ ਹੀ ਮੰਨ ਕੇ ਚੱਲੋ ਚੰਗੀ ਜਿਹੜੀ ਸੇਵਾ ਸੰਭਾਲ ਹੋਈ ਹੁੰਦੀ ਆ, ਫਿਰ ਇਹੀ ਫਰਕ ਹੁੰਦਾ ਵੀ ਚਾਰ ਪੰਜ ਮਹੀਨੇ ਪਹਿਲਾਂ ਪਸ਼ੂ ਬਣ ਜਾਂਦਾ।
ਬਾਕੀ ਕੁਆਲਿਟੀ ਵੇਖ ਯਾਰ ਬਾਈ, ਸਿੰਗੀ ਸੁੰਗੀ ਆ ਨਾਲੋਂ ਹੀ ਮੋੜੀ ਵੀ, ਨਾਲੋਂ ਹੀ ਮੋੜੀ ਵੀ।
ਕੁਆਲਿਟੀ ਇੱਕ ਨੰਬਰ ਹੈ ਸਾਰੀ ਵੀਡੀਓ ਦੇ ਵਿੱਚ, ਮੰਨ ਕੇ ਚੱਲੋ ਪੰਜਾਂ ਛੀਆਂ ਦੇ ਵਿੱਚੋਂ ਕੁਆਲਿਟੀ ਏ ਕਲਾਸ ਹੈ ਨਾ।
ਹੂੰ
ਤੇ ਫਿਰ ਇਹਦੀ ਡਿਮਾਂਡ ਬਾਈ
ਹਾਂਜੀ ਹਾਂ ਬਾਈ, ਇਹਦੀ ਬਾਈ ਛੱਬੀ ਚੋਂ ਕਰ ਦਿਆਂਗੇ ਮਾਨਤਾਨ।
ਛੱਬੀ ਹਜ਼ਾਰ ਚ ਮਾਨਤਾਨ ਹੋ ਜੂ।
ਹਾਂਜੀ ਹਾਂ,
ਲਓ ਵੀ ਸੱਜਣੋ, ਛੱਬੀ ਹਜ਼ਾਰ ਦੇ ਵਿੱਚ ਮਾਨਤਾਨ ਹੋ ਜੂ। ਪਰ ਜੇ ਆਪਾਂ ਸਭ ਬਾਹਲਾ ਹਿਸਾਬ ਕਿਤਾਬ ਲਾਈਏ, ਐਡੀ ਝੋਟੀ ਹੋਣ ਤਿਆਰ ਹੋਣ ਤੱਕ ਐਡੀ ਕੱਟੀ ਤੇ ਰੁਪਈਆ ਚਾਲੀ ਪੰਤਾਲੀ ਪੰਜਾਹ ਡੇਢ ਗੇੜ ਪਸ਼ੂ ਖਾ ਜਾਂਦਾ, ਕਿਉਂਕਿ ਤੀਹ ਤੀਹ ਹਜ਼ਾਰ ਦਾ ਤਾਂ ਇਹ ਦੁੱਧ ਪੀ ਜਾਂਦੀਆਂ।
ਹਾਂਜੀ ਹਾਂਜੀ
ਬੱਚਾ ਕੱਟੀ ਦੀ ਨਾ ਸਿਹਤ ਆ ਜਿਹੜੀ ਬਹੁਤ ਚੰਗੀ ਹੈ, ਚੰਗੇ ਕੋਈ ਹੋਊਗੀ ਸੀਮਨ ਦੀ ਬਾਈ ਕਹਿੰਦਾ, ਪਰ ਆਪਾਂ ਸੀਮਨ ਕੋਈ ਨਹੀਂ ਦੱਸਣਾ ਜਦੋਂ ਆਪਾਂ ਨੂੰ ਕੋਈ ਪ੍ਰੂਫ ਨਹੀਂ। ਪਰ ਬਹੁਤ ਸੋਹਣੀ ਕੱਟੀ ਸੱਜਣੋ, ਇਹ ਕੱਟੀ ਹੈਗੀ ਕਿ ਚਾਰ ਨੰਬਰ ਤੇ ਛੱਬੀ ਹਜ਼ਾਰ ਚ ਮਾਨਤਾਨ, ਛੱਬੀ ਹਜ਼ਾਰ ਚ ਮਾਨਤਾਨ ਬਾਈ ਕਹਿੰਦਾ ਵੀ ਆਪਾਂ ਕਰ ਦਾਂਗੇ।
ਹਾਂਜੀ ਹਾਂਜੀ ਬਾਈ ਹਾਂ।
ਤੇ ਇਦੋਂ ਅੱਗੇ ਆ ਗਈ ਕੱਟੀ ਬਾਈ, ਇਹਦੀ ਦੱਸ ਕਿੰਨੀ ਉਮਰ ਹੈ?
ਇਹ ਬਾਈ ਡੇਢ ਕੁ ਸਾਲ ਦੀ ਹੈ।
ਡੇਢ ਕੁ ਸਾਲ ਦੀ ਹੈ, ਦੰਦੋਂ ਖੀਰਨੀਆਂ ਇਹ ਵੀ ਹੈ ਨਾ।
ਹਾਂਜੀ ਹਾਂ, ਖੀਰੀ ਬਾਈ, ਜਮਾ ਖੀਰੀ ਖੀਰੀ ਬਾਈ।
ਲੈ ਪਹਿਲਾਂ ਤਾਂ ਸਿੰਗਾਂ ਦੀ ਕਰੋ ਬਣਤਰ ਚੈੱਕ, ਤੇ ਸਿੰਗ ਵੀ ਕੁੰਡਾ ਹੀ ਹੈ, ਤੇ ਖੋਲ ਲਾ ਫਿਰ ਇਹਨੂੰ ਤੋਰਾ ਕਰਾ ਦਈਏ ਚੈੱਕ। ਕੱਟੀ ਇਹ ਵੀ ਹਾਈਟ ਲੈਂਥ ਇਹਦੀ ਵੀ ਉਹ ਦੂਜੀਆਂ ਕੱਟੀਆਂ ਜਿੰਨੀ ਹੀ ਆ, ਤੇ ਬਸ ਗੱਲ ਕੇਅਰ ਦੀ ਆ ਜਾਂਦੀ ਆ, ਇਹਨੂੰ ਥੋੜੀ ਜਿਹੀ ਕੇਅਰ ਇਹਦੀ ਘੱਟ ਹੋਈ ਵੀ ਆ। ਤੇ ਜਿਹੜਾ ਵੀ ਭਰਾ ਲੈ ਕੇ ਜਾਊਗਾ ਮੰਨ ਕੇ ਚੱਲੋ ਸੱਜਣੋ, ਤੇ ਜੇ ਚਾਰ ਪੰਜ ਮਹੀਨੇ ਇਹਨੂੰ ਚੰਗੀ ਸਾਂਭ ਲਿਆ ਤੇ ਚੰਗੀ ਝੋਟੀ ਤਿਆਰ ਹੋ ਜਾਣਾ, ਕਿਉਂਕਿ ਨਾ ਬਰੀਕੀਆਂ ਬਹੁਤ ਆ ਝੋਟੀ 'ਚ।
ਤੋਰੇ ਤੋਰੇ ਦੀਆਂ ਸਾਰੀਆਂ ਵਧੀਆ ਬਾਈ। ਹਾਂ, ਬਾਕੀ ਤੋਰੇ ਤੋਰੇ ਦੀਆਂ ਬਾਈ ਚਾਰਾਂ ਦੇ ਚਾਰ ਚਾਰ ਹੀ ਥਣ ਬਾਈ।
ਮੈਂ ਹਾਂ ਤੋਰੇ ਦੀ ਇੱਕ ਨੰਬਰ, ਚਾਰ ਚਾਰ ਹੀ ਥਣ, ਥਣ ਵੀ ਪੂਰੇ ਗੈਪ ਤੇ ਲੱਗੇ ਹੋਏ ਆ, ਚਾਰ ਹੀ ਥਣ, ਫੋੜ ਛੰਗ ਵਾਧੂ ਹੈ ਨਹੀਂ ਗੀ ਕਿਸੇ ਵੀ ਪਸ਼ੂ ਦੇ ਬਾਈ ਕਹਿੰਦਾ। ਤੇ ਸੋਹਣੀ ਵੇਲ ਬੂਲ ਬਹੁਤ ਚੰਗੀ ਆ ਕੱਟੀ ਦੀ, ਦੇਖੋ ਵੇਲ ਬੂਲ ਧੌਣ ਧੂਣ ਪੂਰੀ ਲੰਮੀ ਆ, ਬਸ ਗੱਲ ਸੇਵਾ ਸੰਭਾਲ ਦੀ ਥੋੜੀ ਜਿਹੀ ਇਹਨੂੰ ਕਮੀ ਰਹੀ ਵੀ ਆ।
ਹਾਂ ਹੜਾ
ਤੇ ਪਰ ਰੇਟ ਬਾਈ ਦੇ ਬਿਲਕੁਲ ਜਾਇਜ਼ ਹੁੰਦੇ ਆ ਸੱਜਣੋ, ਹਰੇਕ ਭਰਾ ਦੇ ਹਰੇਕ ਵੀਰ ਦੇ ਪੜਤੇ 'ਚ ਆਉਣ ਵਾਲੇ ਰੇਟ ਹੁੰਦੇ ਆ, ਕਿਉਂਕਿ ਬਹੁਤ ਨਵੇਂ ਭਰਾ ਆ ਜਿਹੜੇ ਇਹ ਕੰਮ ਕਰਦੇ ਆ ਫਾਰਮ ਦਾ। ਬਹੁਤ ਨਵੇਂ ਭਰਾਵਾਂ ਦੇ ਫੋਨ ਆਉਂਦੇ ਆ ਵੀ ਕੱਟੀਆਂ ਦੀ ਜਾਂ ਵੱਛੀਆਂ ਦੇ ਵਾਸਤੇ। ਤੇ ਇਹਦੀ ਫਿਰ ਡਿਮਾਂਡ ਦੱਸ ਰਾਮ ਕੀ ਕਿੰਨੇ ਦੀ?
ਇਹਦਾ ਬਾਈ ਬਾਈ ਚੋਂ ਮਾਨਤਾਨ ਕਰ ਦਿਆਂਗੇ ਯਾਰ।
ਇਹਦਾ ਬਾਈ ਹਜ਼ਾਰ ਚ ਮਾਨਤਾਨ।
ਹਾਂ ਬਾਈ ਚੋਂ ਕਰ ਦਿਆਂਗੇ।
ਲਓ ਵੀ ਸੱਜਣੋ, ਬਾਈ ਕਹਿੰਦਾ ਬਾਈ ਹਜ਼ਾਰ ਦੇ ਵਿੱਚ ਹੀ ਮਾਨਤਾਨ ਕਰ ਦਾਂਗੇ।
ਬਾਕੀ ਲਿੱਸੀ ਜੀ ਬਾਈ, ਜੋ ਹੈਗਾ ਸਰੀਰ ਪੂਰੇ ਵਧੀਆ।
ਹਾਂ ਵੀ ਬਰੀਕੀਆਂ ਬਹੁਤ ਆ, ਥੋੜਾ ਜਿਹਾ ਫਿੱਕਾ ਅੰਗ ਆ, ਪਰ ਕੱਟੀ ਦੀ ਜਿਹੜੀ ਗਰੋਥ ਆ ਦੂਜੀਆਂ ਕੱਟੀਆਂ ਦੇ ਬਰੋਬਰੀ ਆ, ਕੱਦ ਕਾਠ ਵੀ ਉੱਡਾ ਹੀ ਆ, ਵੇਲ ਬੂਲ ਵੀ ਚੰਗੀ ਆ, ਬਾ ਬਰੀਕੀਆਂ ਬਹੁਤ ਆ, ਸਿੰਗ ਸਿੰਗ ਦੀ ਜਿਹੜੀ ਕੁਆਲਿਟੀ ਉਹ ਵੀ ਚੰਗੀ ਆ।
ਹਾਂ ਹਾਂ ਹੂੰ ਹਾਂਜੀ ਹਾਂ
ਤੇ ਇਹਦਾ ਬਾਈ ਹਜ਼ਾਰ ਚੋਂ ਮਾਨਤਾਨ, ਬਾਈ ਹਜ਼ਾਰ ਦੇ ਵਿੱਚੋਂ ਮਾਨਤਾਨ ਬਾਈ ਕਹਿੰਦਾ ਆਪਾਂ ਕਰ ਦਾਂਗੇ।
ਹਾਂਜੀ ਹਾਂ ਹਾਂ ਬਾਈ।
ਇਦੋਂ ਅੱਗੇ ਆ ਗਏ ਤਿੰਨ ਛੋਟੇ ਬੱਚੇ
ਉਹ ਦੋ ਬੱਚੇ ਬਾਈ ਹਾਂ ਛੋਟੇ, ਇਹਨਾਂ ਦਾ ਮੁੱਲ ਆ ਸਤਾਈ ਬਾਈ, ਇਹ ਪੱਚੀ ਹਜ਼ਾਰ ਦੇ ਦੇ ਦਿਆਂਗੇ।
ਜੋੜੀ ਹੈ, ਠੀਕ ਹੈ।
ਹਾਂ ਤੋਰੇ ਤੋਰੇ ਦੇ ਇੱਕ ਨੰਬਰ ਆ ਬਾਈ।
ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਤੋਰੇ ਤਾਰੇ ਦੇ ਇੱਕ ਨੰਬਰ ਆ, ਗਰੰਟੀ ਹੋਊਗੀ, ਚਾਰ ਚਾਰ ਹੀ ਥਣ ਹੋਣਗੇ, ਫੋੜ ਸੰਗ ਵਾਧੂ ਹੈ ਨਹੀਂ।
ਪੱਚੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਆਪਾਂ ਜੋੜੀ ਦੇ ਦਾਂਗੇ। ਮੁੱਲ ਕੱਲੀ ਕੱਲੀ ਦਾ ਕਰਾਉਣਾ ਭਾਵੇਂ ਸਤਾਈ ਕਰਾ ਲਓ, ਤਿੰਨਾਂ ਕਰਾ ਲਓ।
ਹਾਂ ਹਾਂ ਸਤਾਈ ਬਾਈ, ਇੱਕ ਦਾ ਤੇਰਾਂ, ਇੱਕ ਦਾ ਚੌਦਾਂ ਬਾਈ।
ਹਾਂ ਹਾਂ, ਤੇ ਜੇ ਜੋੜੀ ਕੋਈ ਖਰੀਦਦਾ ਭਰਾ ਤੇ ਪੱਚੀ ਹਜ਼ਾਰ ਰੁਪਏ ਦੇ ਵਿੱਚ ਸੱਜਣੋਂ ਮਿਲ ਜੂਗੀ। ਤੇ ਬਹੁਤ ਸੋਹਣੇ ਨਗ ਆ ਗਏ ਅੱਜ ਦੀ ਵੀਡੀਓ ਦੇ ਵਿੱਚ, ਦੋ ਚਾਰ ਪੰਜ ਤੇ ਸੱਤ ਨਗ ਆ ਗਏ, ਅੱਠ ਤੇ ਸੱਤ ਨਗ ਆ ਗਏ ਅੱਜ ਦੀ ਵੀਡੀਓ ਦੇ ਵਿੱਚ।
ਸੱਤ ਨਾਗ ਆ ਬਾਈ, ਸੱਤ ਆ ਬਾਈ, ਸੱਤ।
ਬਹੁਤ ਸੋਹਣੇ ਨਗ ਆ, ਪਰ ਜਿਹੜੀ ਸਾਰੀ ਵੀਡੀਓ ਦਾ ਸ਼ਿੰਗਾਰ ਆ ਕੱਟੀ, ਕਮਾਲ ਦੀ ਕੱਟੀ ਆ ਸੱਜਣੋ। ਦੇਖੋ ਕਰਾਂ ਜੀ ਸਕਰੀਨ ਤੇ ਤੁਹਾਨੂੰ ਜਿਹੜੀ ਨਜ਼ਰ ਆਉਂਦੀ ਹੈ ਕੱਟੀ ਬਹੁਤ ਸੋਹਣੀ ਆ, ਚੰਗੀ ਗਰੋਥ ਹੈ। ਇਹ ਵੀ ਬਾਈ ਕਹਿੰਦਾ ਛੱਬੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਬਾਕੀ ਰੇਟ ਆ ਜਿਹੜੇ ਸਾਰੇ ਮੁੱਲ ਵੀਡੀਓ ਦੇ ਵਿੱਚ ਕਰਾਏ ਆਪਾਂ, ਸਾਰੀ ਡਿਟੇਲ ਆਪਾਂ ਤੁਹਾਨੂੰ ਪਸ਼ੂਆਂ ਦੀ ਲੈਤੀ। ਜਿਹੜਾ ਵੀ ਪਸ਼ੂ, ਕੋਈ ਵੀ ਪਸ਼ੂ, ਕੱਟੀ ਵੱਛੀ ਕੋਈ ਵੀ ਤੁਹਾਨੂੰ ਜਿਹੜੀ ਸੱਜਣੋਂ ਪਸੰਦ ਆਉਂਦੀ ਹੈ, ਉਹਦਾ ਮੰਨ ਕੇ ਚੱਲੋ ਤਸੱਲੀ ਨਿਰਖ ਪਰਖ ਤੁਸੀਂ ਕਰਨੀ ਆ। ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ ਪਸ਼ੂ ਨੂੰ ਨੇੜੇ ਆ ਕੇ ਦੇਖਣ ਦਾ। ਤੇ ਜੇ ਕੋਈ ਸੋਇਆ ਸੋਇਆ ਪਸ਼ੂ ਲੈਂਦੇ ਆ, ਉਹਦੀ ਦੋ ਟਾਈਮ ਚਵਾਈ ਕਰੋ। ਜੇ ਕੋਈ ਗੱਭਣ ਲੈਂਦੇ ਆ, ਉਹਦੇ ਨੇੜੇ ਆ ਕੇ ਥਣ ਪਾਸ ਕਰੋ। ਤੇ ਬਾਅਦ ਦੇ ਵਿੱਚ ਫਿਰ ਲਾਂਭੇ ਦੀ ਗੁੰਜਾਇਸ਼ ਨਹੀਂ ਰਹਿੰਦੀ, ਕਿਉਂਕਿ ਜਿਹੜੇ ਵਪਾਰੀ ਵੀਰ ਆ ਕਸੂਰ ਉਹਨਾਂ ਦਾ ਵੀ ਨਹੀਂ ਹੁੰਦਾ। ਤੇ ਮੰਨ ਕੇ ਚਲੋ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ।
ਹਾਂ,
ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਤੇ ਬਹੁਤ ਸੋਹਣੇ ਨਗ ਅੱਜ ਦੀ ਵੀਡੀਓ ਦੇ ਵਿੱਚ, ਜਿਹੜਾ ਵੀ ਤੁਹਾਡੇ ਪਸੰਦ ਹੋਇਆ ਤੇ ਬਾਈ ਦਾ ਨੰਬਰ ਚੱਲੀ ਜਾਂਦਾ ਸਕਰੀਨ ਤੇ, ਗੱਲਬਾਤ ਤੁਸੀਂ ਕਰ ਸਕਦੇ ਆ ਜੀ। ਮਿਲਦੇ ਹਾਂ ਆਪਾਂ ਅੱਗੇ ਨਵੀਂ ਵੀਡੀਓ 'ਚ। ਜਿਹੜੇ ਵੀ ਭਰਾ ਨੇ ਆਪਣੇ ਤੋਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਤੇ ਬਾਈ ਰਾਮ ਨੰਬਰ ਬੋਲ ਦਿਓ ਆਪਦਾ ਕਰਾਂ
ਅਠਾਨਵੇਂ ਸੱਤ ਪੱਚੀ ਇਕੱਤੀ ਅੱਠ ਸਤਾਨਵੇਂ ਬਾਈ।
ਅਠਾਨਵੇਂ ਸੱਤ ਪੱਚੀ ਇਕੱਤੀ ਅੱਠ ਸਤਾਨਵੇਂ ਬਾਈ ਦਾ ਨੰਬਰ ਆ ਗਿਆ ਜੀ। ਬਹੁਤ ਸੋਹਣੇ ਨਗ ਆ। ਪਹਿਲੇ ਨੰਬਰ ਤੇ ਆਪਾਂ ਕੱਟੀ ਦਿਖਾਈ ਆ, ਇਹਦਾ ਉਨੱਤੀ ਹਜ਼ਾਰ ਰੁਪਏ ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂਜੀ ਬਾਈ, ਉਨੱਤੀ। ਹਾਂ,
ਤੇ ਬਿਲਕੁਲ ਜਾਇਜ਼ ਰੇਟ ਆ, ਕਿਉਂਕਿ ਕੱਟੀਆਂ ਵੀ ਚੰਗੀਆਂ, ਕੁਆਲਿਟੀ ਚੰਗੀ ਆ। ਤੇ ਜਿਹੜੇ ਵੀ ਭਰਾ ਦੇ, ਹਾਂ ਜਿਹੜਾ ਵੀ ਪਸ਼ੂ ਫਿੱਟ ਹੋਇਆ ਸੱਜਣੋ ਤੇ ਗੱਲਬਾਤ ਬਾਈ ਦੇ ਨਾਲ ਕਰ ਲਿਓ ਜੀ।
ਬਾਕੀ ਕੋਈ ਲਿੱਸ ਗਏ ਨਹੀਂ ਬਾਈ ਯਾਰ, ਵਜਨਦਾਰ ਘੱਟ। ਹਾਂ।
ਮਿਲਦੇ ਹਾਂ ਆਪਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।